ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਦੇਣ ਦੇ ਉਪਦੇਸ਼ ਦੇ ਨਾਲ ਤਕਰੀਬਨ ਪਚਵੰਜਾ ਸੌ ਤੋਂ ਵੱਧ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਐਨ ਓ ਸੀ ਦੀ ਸ਼ਰਤ ਪੰਜਾਬ ਸਰਕਾਰ ਦੇ ਵੱਲੋਂ ਹਟਾ ਦਿੱਤੀ ਗਈ ਹੈ। ਪਰ ਇਸ ਤੋਂ ਬਾਅਦ ਵੀ ਹੁਣ ਪੰਜਾਬ ਦੇ ਲੋਕਾਂ ਨੂੰ ਕਾਫੀ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਵੀ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਦੀ ਰਜਿਸਟਰੀ ਕਰਾਉਣ ਦੇ ਲਈ ਤਹਿਸੀਲਾਂ ਦੇ ਵਿੱਚ ਕਾਫੀ ਸਾਰੇ ਚੱਕਰ ਲਗਾਉਣੇ ਪੈਂਦੇ ਨੇ ਤੇ ਉਸ ਤੋਂ ਬਾਅਦ ਵੀ ਉਹਨਾਂ ਦਾ ਕੰਮ ਕਈ ਵਾਰ ਨਹੀਂ ਬਣਦਾ। ਲੋਕਾਂ ਨੇ ਦੱਸਿਆ ਕਿ ਕਈ ਵਾਰੀ ਉਹਨਾਂ ਨੂੰ ਸਾਰੇ ਕਾਗਜ਼ਾਤ ਤਿਆਰ ਕਰਨ ਤੋਂ ਬਾਅਦ ਵੀ ਉਹਨਾਂ ਦਾ ਕੰਮ ਹੈ ਜਿਹੜਾ ਉਹ ਨਹੀਂ ਪੂਰ ਚੜ੍ਹਦਾ।
ਮਨੀਸ਼ ਕੁਮਾਰ ਮੇਰਾ ਨਾਮ, ਪਠਾਨਕੋਟ ਦਾ ਰਹਿਣ ਵਾਲਾ ਜੀ। ਅੱਜ ਰਜਿਸਟਰੀ ਕਰਵਾਉਣ ਆਏ ਸੀ ਅਤੇ ਆਉਂਦੇ ਪਤਾ ਲੱਗਾ ਰਜਿਸਟਰੀ ਸਟਾਂਪ ਲਏ ਦੇ ਆ, ਫੀਸਾਂ ਭਰੀ ਦੀਆਂ। ਅੱਜ ਦੁਬਾਰਾ ਇਹਨਾਂ ਨੇ ਕਹਿ ਤਾ ਕਿ ਰਜਿਸਟਰੀਆਂ ਬੰਦ। ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ ਕਿ ਅਸੀਂ ਐਨ ਓ ਸੀਆਂ ਬੰਦ ਕਰਤੀਆਂ ਜਾਂ ਸਾਰੇ ਕੰਮ ਖੋਲ੍ਹਤੇ ਆ, ਫਿਰ ਵੀ ਕੰਮ ਅੱਜ ਫਿਰ ਉੱਦਾਂ ਦੇ ਉੱਦਾਂ ਹੀ ਕੰਮ ਹੋ ਰਿਹਾ। ਪਿੱਛੇ ਵੀ ਦੋ ਦਿਨ ਕਦੀ ਹੜਤਾਲ ਚੱਲ ਰਹੀ ਸੀ, ਅੱਜ ਫਿਰ ਦੁਬਾਰਾ ਇਹਨਾਂ ਨੇ ਰਜਿਸਟਰੀਆਂ ਟੋਟਲੀ ਬੰਦ ਕਰਤੀਆਂ। ਵਸੀਕੇ ਕੋਲ ਗਏ ਆ, ਕਹਿੰਦੇ ਕੋਈ ਤਰ੍ਹਾਂ ਦੀ ਕੋਈ ਰਜਿਸਟਰੀ ਨਹੀਂ ਹੋਏਗੀ, ਸਾਨੂੰ ਅੰਦਰੋਂ ਆਰਡਰ ਹੋਏ ਆ।
ਦੱਸ ਦੱਸਿਆ ਨੀ ਕੀ ਕਾਰਨ, ਕੀ ਕਿਉਂ ਬੰਦ ਕੀਤਾ?
ਕਾਰਨ ਹਜੇ ਤੱਕ ਕੁਛ ਨਹੀਂ ਦੱਸਿਆ। ਕਹਿੰਦੇ ਜੀ ਸਾ ਉੱਤੋਂ ਆਰਡਰ ਆਏ ਆ ਕਿ ਰਜਿਸਟਰੀਆਂ ਬੰਦ ਕਰ ਦਿਓ, ਸਾਰੀਆਂ ਰਜਿਸਟਰੀਆਂ ਬੰਦ ਕਰਤੀਆਂ ਜੀ।
ਪਹਿਲਾਂ ਵੀ ਬੰਦ ਹੋਈਆਂ ਸੀਗੀਆਂ।
ਪਹਿਲੇ ਵੀ ਬੜੀ ਵਾਰੀ ਬੰਦ ਹੋਈਆਂ ਜੀ। ਸਰਕਾਰ ਫਿਰ ਕਹਿੰਦੇ ਖੋਲ੍ਹਤੀਆਂ ਸੀ, ਸਾਰਾ ਸਹੂਲਤਾਂ ਦੇਣ ਡੀਆਂ।
ਫਿਰ ਖੋਲ੍ਹਣੀ
ਸਰਕਾਰ ਦੀ ਕੋਈ ਸਹੂਲਤ ਨਹੀਂ ਹੈਗੀ, ਲੋਕੀ ਖੱਜਲ ਖਰਾਬ ਹੋ ਰਹੇ ਆ। ਸਵੇਰ ਦੇ ਆਏ ਦੇ ਦੂਰੋਂ ਦੂਰੋਂ, ਕੋਈ ਪਠਾਨਕੋਟੋਂ ਆਏ ਦਾ, ਕੋਈ ਕਿਤੋਂ ਆਏ ਦਾ, ਆ ਕੇ ਸਾਰੇ ਖੱਜਲ ਖਰਾਬ ਹੋ ਕੇ ਹੁਣ ਵਾਪਸ ਜਾਏ ਕਿਤੇ ਦੁਨੀਆ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਕੋਈ ਪਾਲ।
ਸਰਕਾਰ ਕੋਲੋਂ ਇਹੋ ਹੀ ਹੈ ਕਿ ਕੋਈ ਸਹੂਲਤਾਂ ਦੇ ਸਰਕਾਰ। ਜਦ ਰੇਟ ਵੀ ਸਰਕਾਰ ਨੇ ਜ਼ਮੀਨਾਂ ਦੇ ਇੰਨੇ ਇੰਨੇ ਵਧਾ ਤੇ ਸਰਕਾਰੀ ਤੌਰ 'ਤੇ ਵੀ, ਤਾਂ ਵੀ ਲੋਕੀ ਆਪਣਾ ਕੰਪਰੋਮਾਈਜ਼ ਕਰ ਰਹੇ ਆ, ਪੈਸੇ ਦੇ ਰਹੇ ਨੇ ਵੱਧ ਪੈਸੇ ਦੇ ਕੇ ਵੀ, ਪਰ ਫਿਰ ਵੀ ਕਿਸੇ ਤਰ੍ਹਾਂ ਦਾ ਸਹੂਲਤਾਂ ਨਹੀਂ ਹੈਗੀਆਂ। ਰਜਿਸਟਰੀਆਂ ਬੰਦ ਕੀਤੀਆਂ ਟੋਟਲੀ। ਹਾਂਜੀ।
ਕਿਉਂ ਆਏ ਹੋ?
ਮੈਂ ਪਠਾਨਕੋਟ ਤੋਂ ਆਇਆ ਜੀ, ਅਸ਼ੋਕ ਕੁਮਾਰ ਮੇਰਾ ਨਾਂ ਜੀ।
ਕੀ ਗੱਲਬਾਤ ਹੋਈ?
ਗੱਲ ਕੀ ਹੈ, ਮੈਂ ਬਰੋਕਰ ਹਾਂ ਜੀ, ਪ੍ਰੋਪਰਟੀ ਦਾ ਕੰਮ ਕਰਦਾ ਅਤੇ ਸਰਕਾਰ ਨੇ ਇੰਨਾ ਪਰੇਸ਼ਾਨ ਕੀਤਾ ਦਾ ਸਾਨੂੰ ਕੋਈ ਹਿਸਾਬ ਨਹੀਂ। ਅਤੇ ਜਿੱਲੇ ਮਾੜਾ ਮੋਟਾ ਕੰਮ ਚੱਲਦਾ, ਸਰਕਾਰ ਫਿਰ ਰਜਿਸਟਰੀਆਂ ਬੰਦ ਕਰਵਾ ਦਿੰਦੀ ਹੈ ਜੀ। ਅਤੇ ਕਿਤੋਂ ਪਾਰਟੀ ਅਸੀਂ ਦਿੱਲੀਓਂ ਬੁਲਾਏ, ਕਿਤੋਂ ਵੀ ਆਏ ਪਾਰਟੀ, ਅਤੇ ਮੂੰਹ ਚੁੱਕ ਕੇ ਉਹਨਾਂ ਨੂੰ ਵਾਪਸ ਜਾਣਾ ਪੈਂਦਾ ਆ। ਸਰਕਾਰ ਸਮਝ ਨਹੀਂ ਆਉਂਦੀ ਜੀ ਕੀ ਸਰਕਾਰ ਕਰਦੀ ਹੈ।
ਤੇ ਦੱਸਿਆ ਨੀ ਕਿਉਂ ਬੰਦ ਕੀਤੀ?
ਦੋ ਦਿਨ ਪਹਿਲੇ ਖੋਲ੍ਹ ਦਿੰਦੀ, ਫਿਰ ਹੜਤਾਲ ਕਰ ਦਿੰਦੀ, ਪੰਦਰਾਂ ਕੁ ਦਿਨ ਫਿਰ ਚਲਾਉਂਦੀ ਹੈ, ਫਿਰ ਕਹਿੰਦੇ ਜੀ ਫਿਰ ਹੜਤਾਲ ਹੋ ਗਈ ਹੈ। ਕੋਈ ਇਹਦਾ ਸਰਕਾਰ ਦਾ ਕੋਈ ਪਤਾ ਨਹੀਂ ਚੱਲ ਰਿਹਾ ਕੀ ਕਰਦੀ ਹੈ, ਕੀ ਕਰਦੀ ਹੈ ਅਤੇ ਕੀ ਕਰਨਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅੱਜ ਸਰਕਾਰ ਅੱਗੇ ਇਹੀ ਮੰਗ ਕਰਨਾ ਚਾਹੁੰਦੇ ਆ, ਜਿਹੜਾ ਵੀ ਹੈ ਆ ਤੁਸੀਂ ਇਹਦਾ ਮਸਲਾ ਹੱਲ ਕੀਤਾ ਜਾਏ ਅਤੇ ਸਾਰਿਆਂ ਨੂੰ ਸੁੱਖ ਦਾ ਸਾਹ ਆਇਆ ਜਾਏ।
ਰਜਿਸਟਰੀਆਂ ਜੋ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਆ ਹਾਈ ਕੋਰਟ ਦੇ, ਉਹਦੇ ਮੁਤਾਬਕ ਇਹ ਹੈ ਕਿ ਅ, ਜਿਹੜੀਆਂ ਅਨਆਥੋਰਾਈਜ਼ਡ ਕਾਲੋਨੀਜ਼ ਆ, ਅਨਅਪਰੂਵਡ ਕਾਲੋਨੀਜ਼ ਹੈਗੀਆਂ, ਉਹਨਾਂ ਦੀਆਂ ਰਜਿਸਟਰੀਆਂ ਬੰਦ ਆ। ਐਨ ਓ ਸੀ ਗੌਰਮੈਂਟ ਨੇ ਧੜਾ ਧੜ ਦੇਣੇ ਸ਼ੁਰੂ ਕਰਤੇ ਹੁਣ। ਲੋਕਲ ਗੌਰਮੈਂਟ ਨੇ, ਪੁੱਡਾ ਨੇ, ਮਤਲਬ ਤੁਸੀਂ ਅਪਲਾਈ ਕਰੋ, ਤੀਜੇ ਚੌਥੇ ਦਿਨ ਉਹ ਦੇ ਦਿੰਦੇ ਆ ਤੁਹਾਨੂੰ ਰੈਗੂਲਰਾਈਜੇਸ਼ਨ ਸਰਟੀਫਿਕੇਟ। ਸੋ ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਸ ਗੌਰਮੈਂਟ ਦੇ ਅ, ਉਪਰਾਲੇ ਦਾ ਫਾਇਦਾ ਉਠਾਇਆ ਜਾਵੇ ਔਰ ਆਪਣੇ ਜਿਹੜੇ ਰੈਗੂਲਰਾਈਜ਼ ਨਹੀਂ ਕਰਾਏ ਹੋਏ ਪਲੋਟ ਜਾਂ ਕਾਲੋਨੀਜ਼ ਜਿਹੜੀਆਂ, ਉਹਨਾਂ ਨੂੰ ਕਰਵਾਇਆ ਜਾਵੇ। ਬਾਕੀ ਸਾਰੀਆਂ ਰਜਿਸਟਰੀਆਂ ਚੱਲਦੀਆਂ, ਬਲੱਡ ਰਿਲੇਸ਼ਨ ਦੀਆਂ ਰਜਿਸਟਰੀਆਂ ਹੋ ਰਹੀਆਂ, ਅੰਦਰ ਲਾਲ ਲਕੀਰ ਹੋ ਰਹੀਆਂ, ਐਗਰੀਕਲਚਰ ਲੈਂਡ ਦੀਆਂ ਰਜਿਸਟਰੀਆਂ ਹੋ ਰਹੀਆਂ। ਇੱਕ ਇੱਕ ਸੌ ਇਕਾਨਵੇਂ ਪਿੰਡਾਂ ਦੀ ਲਿਸਟ ਜਿਹੜੀ ਸਰਕਾਰ ਨੇ ਜਾਰੀ ਕੀਤੀ ਆ ਕਿ ਪਠਾਨਕੋਟ ਵਾਸਤੇ, ਉੱਥੇ ਐਨ ਓ ਸੀ ਦੀ ਲੋੜ ਨਹੀਂ ਹੈਗੀ। ਉਹ ਸਾਰੇ ਜ਼ਿਲ੍ਹੇ ਦੇ ਇੱਕ ਸੌ ਇਕਾਨਵੇਂ ਪਿੰਡ ਆ, ਉੱਥੇ ਐਨ ਓ ਸੀ ਦੀ ਕੋਈ ਲੋੜ ਨਹੀਂ ਹੈਗੀ। ਹਾਂਜੀ, ਬਾਕੀ ਪਿੰਡਾਂ 'ਚ ਹੈਗੀ।
Live Tej Channel ਦੇ ਲਈ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।